ਪਟਿਆਲਾ ਬੱਸ ਸਟੈਂਡ ਤੇ ਪਹੁੰਚ ਗਏ ਕਿਸਾਨ, ਹੋ ਗਿਆ ਜ਼ਬਰਦਸਤ ਹੰਗਾਮਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi, ਮੈਂ ਹਾਂ ਤੁਹਾਡੇ ਨਾਲ ਸਿਮਿਤਾ ਅਲੀਵਾਲ। ਦਰਅਸਲ ਪੀਆਰਟੀਸੀ ਮੁਲਾਜ਼ਮਾਂ ਦੇ ਵੱਲੋਂ ਆਪਣਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਸਰਕਾਰ ਦਾ ਵਿਰੋਧ ਵੀ ਕੀਤਾ ਜਾ ਰਿਹਾ। ਉਹਨਾਂ ਦੇ ਵੱਲੋਂ ਲਗਾਤਾਰ ਇਹ ਕਿਹਾ ਜਾ ਰਿਹਾ ਹੈ ਕਿ ਜਦੋਂ ਤੱਕ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਉਦੋਂ ਤੱਕ ਇਹ ਸੰਘਰਸ਼ ਇਸੇ ਤਰ੍ਹਾਂ ਜਾਰੀ ਰਹੇਗਾ। ਇਸ ਦੌਰਾਨ ਕਈ ਥਾਵਾਂ ਤੇ ਪੀਆਰਟੀਸੀ ਮੁਲਾਜ਼ਮਾਂ ਅਤੇ ਪੁਲਿਸ ਵਿਚਾਲੇ ਜ਼ਬਰਦਸਤ ਝੜਪ ਵੀ ਦੇਖਣ ਨੂੰ ਮਿਲੀ ਤੇ ਇਸ ਕਰਕੇ ਆਮ ਲੋਕਾਂ ਨੂੰ ਵੀ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ। ਪਰ ਦੂਜੇ ਪਾਸੇ ਹੁਣ ਪੀਆਰਟੀਸੀ ਮੁਲਾਜ਼ਮਾਂ ਦੇ ਨਾਲ ਕਿਸਾਨ ਵੀ ਜੁੜ ਗਏ ਨੇ। ਹੁਣ ਉਹਨਾਂ ਦੇ ਸੰਘਰਸ਼ ਦੇ ਵਿੱਚ ਕਿਸਾਨ ਉਹਨਾਂ ਦਾ ਸਾਥ ਦੇਣਗੇ। ਦਰਅਸਲ ਪਟਿਆਲਾ ਪੀਆਰਟੀਸੀ ਬੱਸ ਮੁਲਾਜ਼ਮਾਂ ਦੇ ਨਾਲ ਬੱਸ ਸਟੈਂਡ ਤੇ ਕਿਸਾਨ ਉਹਨਾਂ ਦਾ ਸਾਥ ਦੇਣ ਲਈ ਪਹੁੰਚੇ। ਕੀ ਕੁਝ ਕਹਿ ਰਹੇ ਨੇ ਕਿਸਾਨ, ਅੱਗੇ ਕਿਹੋ ਜਿਹਾ ਸੰਘਰਸ਼ ਹੋਵੇਗਾ, ਆਓ ਸੁਣ ਲੈਂਦੇ ਹਾਂ ਉਹਨਾਂ ਦੀ ਜ਼ੁਬਾਨੀ।
ਐਸਾ ਕੋਈ ਫੈਸਲਾ ਨਹੀਂ ਸੀ ਵੀ ਜਿਹੜਾ ਇਹ ਹਾਲਾਤ ਬਣੇ। ਇਹ ਹਾਲਾਤ ਜਾਣਬੁੱਝ ਕੇ ਸਰਕਾਰ ਨੇ ਬਣਾਇਆ, ਕਿਉਂਕਿ ਇਹਨਾਂ ਦਾ ਇਹਨਾਂ ਦਾ ਤਾਂ ਫੈਸਲਾ ਇਹ ਸੀ ਵੀ ਡਿਪੂਆਂ ਤੇ ਜਿਹੜੀ ਹੈਗੀ ਰੈਲੀਆਂ ਕਰਨੀਆਂ ਨੇ, ਪਰ ਰਾਤੋਂ ਰਾਤ ਉਹਨਾਂ ਨੇ ਜਿਹੜੇ ਹੈਗੇ ਇਹਨਾਂ ਦੇ ਆਗੂ ਚੱਕੇ ਹੈ, ਗ੍ਰਿਫਤਾਰ ਕਰੇ ਹੈ, ਉਹਦੇ ਕਰਕੇ ਜਿਹੜਾ ਹੈ ਫਿਰ ਇਹਨਾਂ ਨੂੰ ਹੜਤਾਲ ਤੇ ਜਾਣਾ ਪਿਆ। ਸਾਡੀ ਅੱਜ ਮੰਗ ਹੈ ਵੀ ਇਸ ਹਾਲਾਤ ਨੂੰ ਠੀਕ ਕਰੇ ਪੰਜਾਬ ਸਰਕਾਰ, ਆਗੂਆਂ ਨੂੰ ਰਿਹਾ ਕਰੇ, ਗੱਲਬਾਤ ਕਰੇ। ਜਿੱਥੇ ਤੱਕ ਉਹਦਾ ਬਿਆਨ ਹੈ ਵੀ ਅਸੀਂ ਮੰਗਾਂ ਮੰਨਣ ਲਈ ਤਿਆਰ ਹਾਂ, ਉਹਨਾਂ ਨੂੰ ਰੋਕ ਕੌਣ ਰਿਹਾ? ਲੀਡਰਸ਼ਿਪ ਨੂੰ ਬੁਲਾਵੇ, ਲੀਡਰਸ਼ਿਪ ਨੂੰ ਬੁਲਾ ਕੇ ਗੱਲਬਾਤ ਕਰੇ। ਔਰ ਠੇਕੇਦਾਰੀ ਸਿਸਟਮ ਦੇ ਖਿਲਾਫ ਜਿਹੜੇ ਪਿੱਛੇ ਲੜ ਰਹੇ ਹੈ, ਅਸੀਂ ਡਟ ਕੇ ਇਹਨਾਂ ਦੀ ਹਮਾਇਤ ਦੇ ਵਿੱਚ ਹੈ। ਔਰ ਮੁਲਾਜ਼ਮ ਇੱਕ ਇੱਕ ਡਰਾਈਵਰ ਜਿਹੜਾ ਹੈ ਸੱਤਰ ਹਜ਼ਾਰ ਲੈ ਰਿਹਾ, ਉਹ ਗੱਡੀ ਉਹੀ ਹੈ, ਗੇਅਰ ਉਹੀ ਹੈ। ਇੱਕ ਇੱਕ ਜਿਹੜਾ ਹੈ ਠੇਕੇ ਤੇ ਲੱਗਿਆ ਹੋਇਆ ਵਿਚਾਰਾ, ਉਹਨੂੰ ਪੰਦਰਾਂ ਹਜ਼ਾਰ ਰੁਪਏ ਮਿਲ ਰਹੇ ਹੈ। ਇਹ ਜਿਹੜੀ ਹੈਗੀ ਇਹ ਜਿਹੜੀ ਸੰਵਿਧਾਨ ਦੀ ਜਿਹੜੀ ਉਲੰਘਣਾ ਹੈ, ਬਰਾਬਰ ਕੰਮ ਬਰਾਬਰ ਬਰਾਬਰ ਤਨਖਾਹ ਤੇ। ਇਸ ਕਰਕੇ ਸਾਡੀ ਮੰਗ ਹੈ ਫੌਰੀ ਤੌਰ ਤੇ ਸਰਕਾਰ ਇਸ ਮਾਹੌਲ ਨੂੰ ਸੁਧਾਰੇ, ਇਹਨਾਂ ਦੇ ਜਿਹੜੇ ਲੀਡਰਸ਼ਿਪ ਜਿਹੜੀ ਰਿਹਾ ਜਿਹੜੀ ਗ੍ਰਿਫਤਾਰ ਕਰੀ ਵੀ ਹੈ, ਜਿਹੜੇ ਵੀ ਸਾਥੀ ਗ੍ਰਿਫਤਾਰ ਹੈ, ਬਿਨਾਂ ਕਿਸੇ ਸ਼ਰਤ ਉਹਨਾਂ ਨੂੰ ਰਿਹਾ ਕਰੇ ਔਰ ਟੇਬਲ ਟਾਕ ਕਰਕੇ ਜਿਹੜੀ ਇਹ ਮਸਲੇ ਨੂੰ ਹੱਲ ਕਰੇ। ਜਿਹੜੀ ਜਨਤਾ ਨੂੰ ਪਰੇਸ਼ਾਨੀ ਸਰਕਾਰ ਨੇ ਖੜ੍ਹੀ ਕੀਤੀ ਹੈ, ਉਹ ਠੀਕ ਹੋ ਜਾਵੇ।
ਮੈਂ Sardar Gurmel Singh, Indian Farmer Association Punjab ਦਾ ਜਨਰਲ ਸੈਕਟਰੀ। ਅਸੀਂ ਕੱਲ੍ਹ ਵੀ ਇੱਥੇ ਡਿਊਟੀ ਲਾਈ ਸੀ। ਜੋ ਕੱਲ੍ਹ ਗੇਟ ਦੇ ਅੰਦਰ ਸੀ, ਸ਼ਾਂਤਮਈ ਬੈਠੇ ਸੀ, ਉਹ ਨੌਜਵਾਨ ਨੂੰ ਕੱਪੜੇ ਕੱਢ ਕੇ, ਪੱਗਾਂ ਤਾਰ ਕੇ, ਖਿੱਚ ਧੂ ਕਰਕੇ ਥਾਣਿਆਂ 'ਚ ਲੈ ਗਏ ਨੇ। ਉਸ ਤੋਂ ਬਾਅਦ ਸ਼ਾਮ ਨੂੰ ਜੋ ਹੋਇਆ, ਇੱਥੇ ਪ੍ਰਸ਼ਾਸਨ ਨੇ ਸਾਨੂੰ ਭਰੋਸਾ ਦਿੱਤਾ ਸੀ ਵੀ ਤੁਸੀਂ ਇੱਕ ਸਾਈਡ 'ਤੇ ਹੋ ਜਾਓ, ਅਸੀਂ ਤੁਹਾਡੇ ਬੰਦੇ ਛੱਡ ਦਾਂਗੇ। ਬਾਹਰ ਕੱਢ ਕੇ ਦੁਬਾਰੇ ਫੇਰ ਅੰਦਰ ਬੁਲਾ ਲਏ ਸੀ। ਉਸ ਤੋਂ ਬਾਅਦ ਇੱਥੋਂ ਪਹਿਲੀ ਸਾਈਡ ਚਲੇ ਗਏ ਸੀ ਸਾਰੇ ਮੁਲਾਜ਼ਮ, ਉੱਥੇ ਬੈਠੇ ਰਾਤ ਨੂੰ ਇਹ ਪੁਲਿਸ ਚੱਕ ਕੇ ਇੱਥੋਂ ਲੈ ਗਈ। ਪਰ ਦਿੱਲੀ ਸੈਂਟਰ ਸਰਕਾਰ ਮੋਦੀ ਨੇ ਕਾਲੇ ਕਾਨੂੰਨ ਲਿਆਂਦੇ ਸੀ, ਉਹ ਵੀ ਸਾਰਿਆਂ ਦੇ ਹਿੰਦੁਸਤਾਨ ਦੇ ਆਲ ਵਰਲਡ ਦੇ ਲੋਕਾਂ ਨਾਲ ਇਕੱਠਾ ਸਹਿਯੋਗ ਹੋ ਕੇ ਲੜੇ ਸੀ, ਕਾਲੇ ਕਾਨੂੰਨ ਵਾਪਸ ਕੀਤੇ ਸੀ। ਹੁਣ ਤੁਸੀਂ ਨਵੇਂ ਹੀ ਦੇਖਿਆ ਯੂਨੀਵਰਸਿਟੀ ਚੰਡੀਗੜ੍ਹ, ਉਹ ਵੀ ਸਾਰੀ ਏਕੇ ਨਾਲ ਹੀ ਜਿੱਤ ਹੋਈ ਹੈ। ਭਗਵੰਤ ਮਾਨ ਜਦ ਦੋ ਹਜ਼ਾਰ ਬਾਈ ਤੋਂ ਪਹਿਲਾਂ ਐਦਾਂ ਹੀ ਧਰਨੇ ਲਾਉਂਦਾ ਸੀ, ਕਹਿੰਦਾ ਸਾਡੀ ਸਰਕਾਰ ਬਣਾਓ, ਐਸੀ ਨਾ ਕਿਸੇ ਦਾ ਧਰਨਾ ਲਾਉਣ ਦੇਵਾਂਗੇ, ਨਾ ਕਿਸੇ ਦੀ ਪੱਗ, ਨਾ ਅਸੀਂ ਕਿਸੇ ਦੀ ਚੁੰਨੀ ਰੋਲਾਂਗੇ। ਪਰ ਭਗਵੰਤ ਮਾਨ ਸਾਹਿਬ, ਤੂੰ ਅੱਜ ਕੱਲ੍ਹ ਦਾ ਦੇਖ ਹੀ ਲਿਆ, ਕੱਪੜੇ, ਪੱਗਾਂ ਔਰ ਸਾਡੀ ਬੇਟੀਆਂ ਦੀਆਂ ਚੁੰਨੀਆਂ ਤਾਰ ਤਾਰ ਕੇ ਤੁਸੀਂ ਥਾਣੇ 'ਚ ਤੂੰ ਕਰਦੇ ਹੋ। ਪਰ ਜੇ ਇਹਨਾਂ ਦੀ ਜਾਇਜ਼ ਮੰਗ ਹੈ, ਵੀਹ ਵੀਹ ਸਾਲ ਤੋਂ ਕੱਚੇ ਫਿਰਦੇ ਨੇ, ਇਹਨਾਂ ਨੂੰ ਪੱਕੇ ਕਰੋ, ਇਹੀ ਮੰਗ ਹੈ, ਹੋਰ ਤਾਂ ਕੁਛ ਨਹੀਂ। ਤੁਸੀਂ ਟੇਬਲ ਤੇ ਬਹਿ ਕੇ ਪੀਆਰਟੀਸੀ ਦੇ ਜਿਹੜੇ ਸਾਡੇ ਨੌਜਵਾਨ ਨੇ, ਆਗੂ ਨੇ, ਇਹਨਾਂ ਨੂੰ ਬਹਿ ਕੇ ਟੇਬਲ ਤੇ ਸੱਦ ਕੇ ਇਹਨਾਂ ਨਾਲ ਗੱਲਬਾਤ ਕਰੋ, ਪਰ ਇਹਨਾਂ ਦੀਆਂ ਮੰਗਾਂ ਪੂਰੀਆਂ ਕਰੋ। ਜਦ ਤੱਕ ਇਹ ਸੰਘਰਸ਼ ਜਾਰੀ ਰਹੇਗਾ, ਅਸੀਂ ਇਹਨਾਂ ਦੇ ਨਾਲ ਮੋਢੇ ਤੋਂ ਮੋਢਾ ਲਾ ਕੇ ਖੜਾਂਗੇ। ਜੇ ਸਾਨੂੰ ਪਿੰਡਾਂ 'ਚ ਪ੍ਰਚਾਰ ਵੀ ਕਰਨਾ ਪਿਆ, ਸਾਰੇ ਪੰਜਾਬ ਦੇ ਜਥੇਬੰਦੀਆਂ ਨਾਲ ਖੜੀਆਂ ਨੇ, ਮੁਲਾਜ਼ਮ, ਮਜ਼ਦੂਰ, ਕਿਸਾਨ ਜਥੇਬੰਦੀਆਂ ਸਾਰੀਆਂ ਮੋਢੇ ਦੇ ਨਾਲ ਮੋਢਾ ਲਾ ਕੇ ਚੱਲਣਗੇ।
ਪ੍ਰਧਾਨ ਜੀ, ਅੱਜ ਕੀ ਰਣਨੀਤੀ ਹੈ? ਜਿਸ ਤਰ੍ਹਾਂ ਕੱਲ ਡਿਟੇਨ ਕਰ ਲਿਆ ਦੀ, ਚੱਕ ਕੇ ਲੈ ਗਏ ਸੀ ਰਾਤ ਨੂੰ, ਅੱਜ ਕੀ ਸੋਚਿਆ ਜਿਵੇਂ ਹੁਣ ਸਾਰੇ ਸਾਥੀ ਇੱਥੇ ਆਏ ਨੇ?
ਜੋ ਇਹਨਾਂ ਦਾ ਨੌਜਵਾਨਾਂ ਦਾ, ਸਾਡਾ ਮੁਲਾਜ਼ਮਾਂ ਦਾ ਫੈਸਲਾ ਹੋਊਗਾ, ਅਸੀਂ ਇਹਨਾਂ ਦਾ ਸਿਰ ਮੱਥੇ ਮੰਨਾਂਗੇ। ਸਾਡੀ ਮੰਗ ਇਹੀ ਹੈ, ਸਾਡੇ ਨੌਜਵਾਨ ਜਿਹੜੇ ਕੱਲ੍ਹ ਅਰੈਸਟ ਕੀਤੇ ਹੋਏ ਨੇ, ਬਿਨ ਸ਼ਰਤ ਰਿਹਾ ਕਰੋ, ਉਹਨਾਂ ਨੂੰ ਛੱਡੋ। ਅਗਲੀ ਸਾਡੀ ਰਣਨੀਤੀ ਜੋ ਵੀ ਸਰਕਾਰ ਬੁਲਾਉਂਦੀ ਹੈ, ਕੀ ਕਰਦੀ ਹੈ, ਉਹ ਅਗਲਾ ਪ੍ਰੋਗਰਾਮ ਹੈ। ਸਾਡੇ ਬੰਦਿਆਂ ਦੀ, ਸਾਡੀ ਸਾਰੇ ਜਥੇਬੰਦੀਆਂ ਦੀ ਇਹੀ ਮੰਗ ਹੈ, ਸਾਡੇ ਨੌਜਵਾਨ ਰਿਹਾ ਕਰੋ।
ਸਰ, ਆਪਣਾ ਨਾਮ ਤੇ ਯੂਨੀਅਨ ਦਾ ਨਾਮ ਦੱਸ ਦਿਓ।
ਮੇਰਾ ਨਾਮ ਬਲਕਾਰ ਸਿੰਘ ਬੈਂਸ ਹੈ ਜੀ, ਮੈਂ ਸੂਬਾ ਜਨਰਲ ਸਕੱਤਰ ਹੈ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਤੇ ਕੇ ਐਮ ਐਮ ਦੇ ਨਾਲ ਅਸੀਂ ਸਹਿਯੋਗੀ ਹਾਂ ਜੀ।
ਪ੍ਰਧਾਨ ਜੀ, ਅੱਜ ਆਏ ਹੋ, ਕਿਸ ਤਰ੍ਹਾਂ ਦੀ ਰਣਨੀਤੀ ਹੈ?
ਦੇਖੋ, ਸਾਨੂੰ ਕੱਲ੍ਹ ਜੋ ਇੱਥੇ ਹੋਇਆ ਤੁਹਾਡੇ ਸਾਹਮਣੇ, ਵੈਸੇ ਤੁਹਾਡੇ ਪੱਤਰਕਾਰ ਭਰਾ ਸਾਰੇ ਸੀਗੇ, ਤੁਹਾਡੀ ਅੱਖਾਂ ਸਾਹਮਣੇ ਹੋਇਆ ਜੋ ਇਹਨਾਂ ਨੂੰ ਕੁੱਟਿਆ ਗਿਆ ਤੇ ਪੱਗਾਂ ਇਹਨਾਂ ਦੀਆਂ ਉਤਾਰੀ ਗਈਆਂ, ਚੁੰਨੀਆਂ ਤੱਕ ਰੋਲੀਆਂ ਗਈਆਂ। ਉਹਦੇ ਵਿਰੋਧ ਦੇ ਵਿੱਚ ਜੋ ਅੱਜ ਸਵੇਰੇ ਸਾਡੇ ਕੇ ਐਮ ਐਮ ਦੀ ਜੋ ਲੀਡਰਸ਼ਿਪ ਹੈ ਮੇਨ, ਉਹਨਾਂ ਦਾ ਸੁਨੇਹਾ ਲੱਗਿਆ ਸੀ ਵੀ ਆਪਾਂ ਇਹਨਾਂ ਨੂੰ ਜਾ ਕੇ ਸਮਰਥਨ ਕਰਨਾ, ਤੇ ਅੱਜ ਅਸੀਂ ਸਮਰਥਨ ਕਰਨਾ। ਸਾਡੀ ਕੇ ਐਮ ਦੀਆਂ ਘੱਟੋ ਘੱਟ ਚਾਰ ਪੰਜ ਇੱਥੇ ਯੂਨੀਅਨ ਆਏ ਨੇ, ਜਿਸ ਤਰ੍ਹਾਂ ਸਾਡੀ ਯੂਨੀਅਨ ਭਟੇੜੀ ਹੈ ਤੇ ਆਜ਼ਾਦ ਵਾਲੇ ਦੇ ਤੇ ਦੋ ਤਿੰਨ ਯੂਨੀਅਨ ਹੋਰ ਨੇ। ਤੇ ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਤੁਹਾਨੂੰ, ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ, ਵੀ ਜਿਹੜੀ ਸਰਕਾਰ ਆਪ ਧਰਨੇ ਵਿੱਚੋਂ ਨਿਕਲੀ ਹੋਵੇ ਉਹਨੂੰ ਧਰਨੇ ਕਿਤਨਾ ਅੱਜ ਮਾੜੇ ਲੱਗਦੇ ਨੇ। ਉਹ ਕਹਿੰਦੇ ਆ ਇਹ ਧਰਨੇ ਲਾਉਂਦੇ ਆ, ਰੋਡ ਰੋਕਦੇ ਆ। ਦੇਖੋ, ਕਿਸੇ ਦਾ ਦਿਲ ਨਹੀਂ ਕਰਦਾ ਧਰਨੇ ਲਾਉਣ ਨੂੰ ਜਾਂ ਰੋਡ ਰੋਕਣ ਨੂੰ। ਅਸੀਂ ਵੀ ਕਹਿੰਦੇ ਆ ਕਿਸੇ ਨੂੰ ਪ੍ਰੋਬਲਮ ਨਾ ਆਵੇ, ਚਾਹੇ ਉਹ ਪਬਲਿਕ ਹੋਵੇ ਚਾਹੇ ਕੋਈ ਹੋਰ ਹੋਵੇ, ਪਰ ਉਹਦੇ ਬਿਨਾਂ ਹੱਲ ਵੀ ਕੀ ਹੈ? ਜਦੋਂ ਤੁਸੀਂ ਉਹਨਾਂ ਦੀ ਮੰਗਾਂ ਨਹੀਂ ਮੰਨਦੇ, ਹੱਲ ਇੱਕੇ ਰਹਿ ਜਾਂਦਾ ਉਹਨਾਂ ਕੋਲ ਧਰਨਾ ਲਾਉਣ ਦਾ, ਚਾਹੇ ਉਹ ਕਿਸਾਨ ਯੂਨੀਅਨ ਹੋਵੇ, ਚਾਹੇ ਪੀ ਆਰ ਟੀ ਸੀ ਹੋਵੇ, ਚਾਹੇ ਕੋਈ ਹੋਰ ਸੰਸਥਾ ਹੋਵੇ।
ਤਾਂ ਉਹ ਧਰਨੇ ਲਾਏਗੀ, ਹੋਰ ਤੁਸੀਂ ਮੰਗਾਂ ਮੰਗ ਲਓ ਉਹਨਾਂ ਦੀਆਂ, ਧਰਨੇ ਲਾਉਣ ਦੀ ਨੌਬਤ ਹੀ ਨਾ ਆਵੇ। ਹੁਣ ਤਾਂ ਅੱਛਾ ਇੱਕ ਬੜਾ ਅਫਸੋਸ ਹੁੰਦਾ ਯਾਰ ਵੀ ਤੁਸੀਂ ਜਦੋਂ ਕਹਿ ਕਰਦੇ ਸੀ ਵੀ ਸਾਡੀ ਸਰਕਾਰ ਆ ਜੇ ਦੋ ਹਜ਼ਾਰ ਬਾਈ ਤੋਂ ਪਹਿਲਾਂ ਨਾ ਕਿਸੇ ਦੀ ਚੁੰਨੀ ਰੁਲੇਗੀ, ਨਾ ਕਿਸੇ ਦੀ ਪੱਗ ਰੁਲੇਗੀ, ਪਰ ਦੇਖੋ ਤੁਸੀਂ ਇਹਨਾਂ ਦੀ ਸਰਕਾਰ ਦੇ ਵਿੱਚ ਪਿਛਲੀ ਸਰਕਾਰਾਂ ਨੂੰ ਵੀ ਹੱਦ ਟੱਪ ਗਏ, ਚੁੰਨੀਆਂ ਵੀ ਉਸ ਤਰ੍ਹਾਂ ਰੁਲਦੀਆਂ, ਪੱਗਾਂ ਵੀ ਉਸ ਤਰ੍ਹਾਂ ਰੁਲਦੀਆਂ, ਉਤਰੇ ਕੁੱਟਮਾਰ ਹੋ ਰਹੀ ਹੈ, ਸਾਰਾ ਕੁਝ ਉਸ ਤਰ੍ਹਾਂ ਹੀ ਹੋ ਰਿਹਾ ਹੋ ਰਿਹਾ ਕਿ ਉਸ ਤੋਂ ਵੱਧ ਗਿਆ। ਤੇ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਸਰਕਾਰ ਨੂੰ ਤੁਹਾਡੇ ਮਾਧਿਅਮ ਰਾਹੀਂ ਵੀ ਜੋ ਇਹਨਾਂ ਦੀਆਂ ਮੰਗਾਂ ਨੇ, ਜਾਇਜ਼ ਮੰਗਾਂ ਨੇ, ਉਹਨੂੰ ਮੰਨਿਆ ਜਾਵੇ ਤੇ ਇਹਨੇ ਦੁਬਾਰੇ ਜਾ ਕੇ ਆਪਣੇ ਆਪਣੇ ਜੋ ਵੀ ਇਹਨਾਂ ਦਾ ਡਿਊਟੀ ਹੈ, ਜੋ ਵੀ ਇਹਨਾਂ ਦਾ ਕੰਮ ਹੈ, ਉਹ ਕੰਮ ਤੇ ਜਾਣ, ਜੋ ਵੀ ਕੋਈ ਪ੍ਰੋਬਲਮ ਹੈ ਉਹ ਸੋਲਵ ਹੋਵੇ। ਆਖਰ ਨੂੰ ਅਖੀਰ ਨੂੰ ਕਰਨੀ ਤਾਂ ਪੈਣੀ ਹੈ ਟੇਬਲ ਤੇ ਬੈਠ ਕੇ, ਜਲਦੀ ਨਾਲ ਧਿਆਨ ਦਿੱਤਾ ਜਾਵੇ। ਤੇ ਮੈਂ ਕੇ ਐਮ ਦੇ ਵੱਲੋਂ ਤੇ B K M U Punjab ਵੱਲੋਂ ਵੀ ਵਿਸ਼ਵਾਸ ਦਵਾਉਂਦਾ ਵੀ ਜੋ ਦੀ ਇਹਨਾਂ ਲੀਡਰਸ਼ਿਪ ਇੱਥੇ ਐਕਸ਼ਨ ਲਏਗੀ, ਅਗਲੀ ਮੀਟਿੰਗ ਕਰਕੇ ਅਸੀਂ ਉੱਤੇ ਪਹਿਰਾ ਦੇਵਾਂਗੇ, ਮੋਢੇ ਨਾਲ ਮੋਢਾ ਲਾ ਕੇ ਖੜਾਂਗੇ ਜੀ।
ਸੋ ਕਿੱਦਾਂ ਦੇਖਦੇ ਹੋ ਅੱਜ ਫਿਰ ਤੋਂ ਪੀਆਰਟੀਸੀ ਦੇ ਪਨਬਸ ਦੇ ਜਿਹੜੇ ਕੱਚੇ ਮੁਲਾਜ਼ਮ ਨੇ ਉਹਨਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਕਿਉਂਕਿ ਉਹਨਾਂ ਦੇ ਕੱਲ੍ਹ ਆਗੂ ਸੀ ਉਹ ਹਿਰਾਸਤ ਦੇ ਵਿੱਚ ਲੈ ਲਏ ਗਏ ਸੀ ਜੀ?
ਅਸੀਂ ਤਾਂ ਸਰ ਦੂਜੀ ਪਾਰਟੀਆਂ ਤੋਂ ਅੱਕ ਕੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈ ਸੀ। ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈ ਸੀ ਵੀ ਸਾਨੂੰ ਆ ਕੇ ਪਹਿਲ ਦੇ ਆਧਾਰ ਤੇ ਪੱਕਾ ਕਰਨਗੇ, ਮਹਿਕਮੇ ਵਿੱਚ ਬੱਸਾਂ ਪਾਉਣਗੇ। ਪਰ ਜਿਹੜੀ ਆਮ ਆਦਮੀ ਪਾਰਟੀ ਹੈ ਉਹ ਦੂਜੀ ਪਾਰਟੀਆਂ ਨਾਲੋਂ ਵੀ ਜ਼ਿਆਦਾ ਨਲਾਇਕੀਆਂ ਕਰ ਰਹੀ ਹੈ। ਬੰਦਿਆਂ ਨੂੰ ਸਾਡਿਆਂ ਨੂੰ ਚੱਕ ਕੇ ਜੇਲ੍ਹ 'ਚ ਪਾ ਤਿਆ, ਕਿਲੋਮੀਟਰ ਬੱਸਾਂ ਪਾ ਰਹੀਆਂ, ਮਹਿਕਮਾ ਵੇਚਣ ਤੇ ਤਿਆਰ ਖੜੀ ਹੈ। ਕਿਉਂਕਿ ਜਦੋਂ ਕਿਲੋਮੀਟਰ ਬੱਸ ਪਾਉਣਗੇ ਉਹ ਬੱਸ ਪੰਜ ਸਾਲ ਚੱਲੇਗੀ, ਦੋ ਕਰੋੜ ਰੁਪਏ ਦੇ ਲਗਭਗ ਲੈ ਜੂਗੀ। ਜੇ ਮਹਿਕਮੇ ਦੀ ਮਾਲਕੀ ਬੱਸਾਂ ਹੋਣਗੀਆਂ ਤਾਂ ਸਾਡੀ ਪੰਦਰਾਂ ਸਾਲ ਸਰਵਿਸ ਦੇਣਗੀਆਂ ਤੇ ਆਮ ਜਿਹੜੀ ਜਨਤਾ ਨੂੰ ਸਫ਼ਰ ਸਹੂਲਤ ਦੇਣਗੀਆਂ। ਪਰ ਕਿਤੇ ਨਾ ਕਿਤੇ ਪੰਜਾਬ ਸਰਕਾਰ ਦੀ ਨਿਖੇਧੀ ਕਰਦੇ ਹਾਂ ਅਸੀਂ, ਜਿਹੜਾ ਇਹਨਾਂ ਨੇ ਕੱਲ੍ਹ ਸਾਡੇ ਜਿਹੜੇ ਬੰਦੇ ਚੱਕ ਕੇ ਅੰਦਰ ਜੇਲ੍ਹਾਂ 'ਚ ਸੁੱਟੇ ਆ, ਉਹਨਾਂ ਨੂੰ ਅਸੀਂ ਕਹਿੰਦੇ ਹਾਂ ਤੁਰੰਤ ਰਿਹਾ ਕਰੋ, ਨਹੀਂ ਅਸੀਂ ਐਕਸ਼ ਜਿਹੜੇ ਐਕਸ਼ਨ ਹੈ ਇਹ ਵਧਵੇਂ ਕਰਾਂਗੇ ਬਹੁਤ ਜ਼ੋਰ ਕੇ। ਅਸੀਂ ਆਪਦਾ ਬੱਚਾ ਬੱਚਾ ਝੋਕਾਂਗੇ, ਪਰ ਅਸੀਂ ਪਿੱਛੇ ਨਹੀਂ ਹਟਦੇ।
ਜੀ। ਸੋ ਜਿੱਦਾਂ ਕਿ ਕੱਲ੍ਹ ਵੀ ਕਾਫੀ ਪੁਲਿਸ ਨਾਲ ਧੱਕਾ ਮੁੱਕੀ ਦੇਖਣ ਨੂੰ ਮਿਲੀ ਆ, ਕਾਫੀ ਦੋਵੇਂ ਪਾਸੇ ਨੁਕਸਾਨ ਵੀ ਹੋਇਆ, ਤੁਹਾਡੇ ਲੀਡਰਾਂ ਦੇ ਪੱਗਾਂ ਤੱਕ ਉਤਰ ਗਈਆਂ। ਇੱਕ ਕਿਤੇ ਨਾ ਕਿਤੇ ਦੇਖਦੇ ਨੇ ਵੀ ਕਿਤੇ ਹੋਰ ਹੀ ਮਾਹੌਲ ਸਿਰਜਿਆ ਜਾ ਰਿਹਾ ਹੈ। ਹਾਲਾਂਕਿ ਸਰਕਾਰ ਲਗਾਤਾਰ, ਅੱਜ ਮੁੱਖ ਮੰਤਰੀ ਮਾਨ ਦਾ ਇੱਕ ਬਿਆਨ ਹੈ ਵੀ ਸਾਡੇ ਨਾਲ ਬਹਿ ਕੇ ਗੱਲਬਾਤ ਕਰੋ ਜੀ।
ਮੈਂ ਤਾਂ ਉਹਨੂੰ ਸਰਦਾਰ ਹੀ ਨਹੀਂ ਮੰਨਦਾ ਜੀ, ਜਿਹੜਾ ਭਗਵੰਤ ਸਿੰਘ ਮਾਨ ਹੈ ਮੈਂ ਉਹਨੂੰ ਸਰਦਾਰ ਨਹੀਂ ਮੰਨਦਾ। ਸਰਦਾਰ ਉਹ ਹੁੰਦਾ ਜਿਹੜਾ ਦੂਜੇ ਸਰਦਾਰ ਦੀ ਪੱਗ ਨਾ ਲਾਵੇ। ਇਹਨਾਂ ਦਾ ਸਾਡੇ ਪੰਜਾਬ ਦੇ ਟੀਚਰਾਂ ਦੀ, ਸਾਡੇ ਡਰਾਈਵਰ ਕਨੈਕਟਰਾਂ ਦੀ, ਸਾਰੇ ਹੋਰ ਜਿੰਨੇ ਮੁਲਾਜ਼ਮ ਕੋਈ ਵੀ ਸੰਘਰਸ਼ ਕਰਦੇ ਆ, ਇਹਨਾਂ ਨੇ ਸਾਰਿਆਂ ਦੀ ਪੱਗਾਂ ਲਵਾਤੀਆਂ। ਇਹ ਤਾਂ ਜਾਬਰ ਬਣ ਗਿਆ ਹੁਣ। ਸਾਨੂੰ ਤਾਂ ਸਾਡਾ ਸਰਦਾਰ ਚਾਹੀਦਾ ਜਿਹੜਾ ਸਾਡੇ ਹੱਕ 'ਚ ਭੁਗਤਦਾ, ਪਰ ਇਹ ਹੁਣ ਔਰੰਗਜ਼ੇਬ ਵਾਲੀ ਨੀਤੀ ਤੇ ਚੱਲ ਪਿਆ, ਸਰਦਾਰਾਂ ਨਾਲ ਪੂਰਾ ਜੁਰਮ ਕਰ ਰਿਹਾ। ਇਹ ਜੁਰਮ ਦਾ ਟਾਕਰਾ ਕਰਨ ਲਈ ਕੱਲਾ ਕੱਲਾ ਬੱਚਾ ਉੱਠੂਗਾ ਤੇ ਆਉਣ ਵਾਲੇ ਦੋ ਹਜ਼ਾਰ ਸਤਾਈ ਦੇ ਵਿੱਚ ਇਹਨਾਂ ਦਾ ਅਸੀਂ ਡਟ ਕੇ ਵਿਰੋਧ ਕਰਾਂਗੇ, ਪਿੰਡ ਪਿੰਡ ਘਰ ਘਰ, ਜੇ ਸਾਡੇ ਬੰਦੇ ਹੁਣ ਰਿਹਾ ਨਾ ਕਰੇ।
ਜੀ। ਸੋ ਲਗਾਤਾਰ ਜਿੱਦਾਂ ਕਿ ਪਨਬਾਸ ਦੇ ਜਿਹੜੇ ਜਲੰਧਰ ਦੇ ਵਿੱਚ ਮੁਲਾਜ਼ਮ ਸੀ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ, ਕੀ ਦੇਖਦੇ ਹੋ ਸਰਕਾਰ ਦਾ ਇੱਕ ਤਿੱਖਾ ਰਵੱਈਆ ਦੇਖਣ ਨੂੰ ਮਿਲਿਆ ਜੀ?
ਸਰਕਾਰ ਦਾ ਤਿੱਖਾ ਰਵੱਈਆ ਤਾਂ ਜੀ ਸ਼ੁਰੂ ਤੋਂ ਹੀ ਚੱਲਦਾ ਆਇਆ ਸਾਡੇ ਕੱਚੇ ਮੁਲਾਜ਼ਮਾਂ ਤੇ। ਜੇ ਸਾਨੂੰ ਪੱਕਾ ਕਰ ਦਿੰਦੇ ਸਾਈਡ, ਅੱਜ ਅਸੀਂ ਸੰਘਰਸ਼ ਦੇ ਵਿੱਚ ਵੀ ਨਾ ਬਹਿੰਦੇ।
ਤੇ ਗੱਡੀਆਂ ਮਹਿਕਮੇ ਦੀ ਹੁੰਦੀਆਂ, ਅਸੀਂ ਚਲਾਉਂਦੇ, ਪਰ ਕਿਤੇ ਨਾ ਕਿਤੇ ਸਰਕਾਰ ਮੁਲਾਜ਼ਮਾਂ ਨੂੰ ਕੁਝ ਦਿੰਦੀ ਤਾਂ ਹੈ ਨਹੀਂ, ਨਾ ਕੋਈ ਮੁਲਾਜ਼ਮ ਪੱਕਾ ਕਰਿਆ ਇਹਨਾਂ ਨੇ ਹੁਣ ਤੱਕ ਪੰਜ ਸਾਲ ਦੇ ਵਿੱਚ। ਆਪਣੇ ਕੋਈ ਕਿਸੇ ਮੁਲਾਜ਼ਮ ਨੂੰ ਪੇ ਸਕੇਲ ਨਹੀਂ ਦਿਆ ਕਿਸੇ।
ਸਰਕਾਰ ਤਾਂ ਕਹਿੰਦੀ ਅਸੀਂ ਜੀ ਪੰਜਾਹ ਹਜ਼ਾਰ ਨੌਕਰੀਆਂ ਦੇ ਦਿੱਤੀਆਂ, ਫਿਰ ਤੁਹਾਡੇ ਬਾਰੇ ਸਰਕਾਰ ਨੂੰ ਕੀ ਹੋਇਆ? ਤੁਹਾਨੂੰ ਪੱਕਾ ਕਰਨ ਨੂੰ ਕੀ ਹੈ ਸਰਕਾਰ ਨੂੰ ਜੀ?
ਦੇਖੋ ਜੀ, ਜੇ ਪੰਜਾਹ ਹਜ਼ਾਰ ਦੇ ਆ, ਸਾਡੇ ਪੰਜਾਹ ਹਜ਼ਾਰ 'ਚ ਸਾਡੇ ਬੰਦੇ ਦਾ ਆਏ ਨਹੀਂ, ਨਾ ਪੀਆਰਟੀਸੀ ਦੇ ਆਏ, ਨਾ ਰੋਡਵੇਜ਼ ਦੇ, ਨਾ ਬਿਜਲੀ ਬੋਰਡ ਦੇ, ਨਾ ਪਾਵਰਕਾਮ ਦੇ, ਹੋਰ ਕਿਸੇ ਵੀ ਡਿਪਾਰਟਮੈਂਟ ਦੇ ਨਹੀਂ ਆ। ਉਹ ਸਾਰੇ ਤਾਂ ਧਰਨੇ ਮੁਜ਼ਾਹਰਿਆਂ ਤੇ ਆ। ਸਰਕਾਰ ਤਾਂ ਬਿਲਕੁਲ ਝੂਠ ਬੋਲ ਰਿਹਾ, ਭਗਵੰਤ ਮਾਨ ਮੁੱਖ ਮੰਤਰੀ ਉਹ ਤਾਂ ਸਿੱਧਾ ਹੀ ਝੂਠੇ ਲਾਰੇ ਲਾਈ ਜਾ ਰਿਹਾ, ਜਿਵੇਂ ਪਹਿਲਾਂ ਸੁਖਬੀਰ ਬਾਦਲ ਲਾਉਂਦਾ ਸੀ, ਹੁਣ ਇਹ ਲਾਉਣ ਲੱਗ ਗਿਆ। ਆਉਣ ਵਾਲਾ ਟਾਈਮ ਇਹਦਾ ਬਹੁਤ ਮਾੜਾ ਹੋਊਗਾ, ਤੁਸੀਂ ਆਪ ਦੇਖ ਲਿਓ।
ਸੋ ਪੰਜਾਬ ਦੇ ਸਤਾਈ ਡਿਪੂ ਨੇ, ਸਤਾਈ ਡਿਪੂਆਂ ਦੇ ਉੱਤੇ ਧਰਨਾ ਪ੍ਰਦਰਸ਼ਨ ਕਰ ਰਹੇ ਨੇ, ਤੁਸੀਂ ਪਟਿਆਲੇ ਦੇ ਵਿੱਚ ਪ੍ਰਦਰਸ਼ਨ ਕਰ ਰਹੇ ਹੋ, ਲੱਗਦਾ ਨਹੀਂ ਤੁਹਾਡੇ ਕੁਝ ਕੁ ਜਿਹੜੇ ਨਾਲ ਸਾਥੀ ਨੇ ਜਿਹੜੇ ਪ੍ਰਦਰਸ਼ਨ ਦੇ ਵਿੱਚ ਬੈਠੇ ਨੇ, ਜੇ ਅੱਜ ਪੁਲਿਸ ਨਾਲ ਟਕਰਾਅ ਹੁੰਦਾ ਤਾਂ ਫਿਰ ਕੀ ਹੋਊਗਾ ਕਿ ਹੋਰ ਜਥੇਬੰਦੀ ਨਾਲ ਆਉਣਗੀਆਂ ਜੀ?
ਸਾਡੇ ਨਾਲ ਜੀ ਕਿਸਾਨ ਜਥੇਬੰਦੀ, ਹੋਰ ਜਿਹੜੀ ਫੈਡਰੇਸ਼ਨ ਆ, ਸਾਰੀਆਂ ਸਾਡੇ ਨਾਲ ਨੇ। ਸਾਡੇ ਨਾਲ ਕਿਸ- ਪ੍ਰਧਾਨ ਜੀ ਕਿਸਾਨ ਜਥੇਬੰਦੀ ਤੋਂ ਆਏ ਹੋਏ ਆ, ਇੱਧਰ ਪ੍ਰਧਾਨ ਜੀ ਖੜੇ, ਨਾਲ ਖੜੇ ਸਾਡੇ ਸੀਟੂ ਦੇ ਖੜੇ ਆ, ਤੇ ਸਾਡੇ ਨਾਲ ਕਿਸਾਨ ਸੰਘਰਸ਼ ਕਮੇਟੀ ਡੱਲੇਵਾਲ ਸਾਹਿਬ ਦਾ ਵੀ ਸਾਨੂੰ ਫੋਨ ਆਇਆ ਵੀ ਅਸੀਂ ਆਪਦੇ ਪੂਰੀ ਟਰਾਲੀਆਂ ਰਾਮ ਲਕਸ਼ਮਣ ਲੈ ਕੇ ਤੁਹਾਡੇ ਕੋਲ ਪਹੁੰਚਾਂਗੇ। ਜਿਵੇਂ ਹੁਣ ਸਾਡੇ ਬੰਦਿਆਂ ਦੀਆਂ ਪੱਗਾਂ ਪੁੱਗਾਂ ਉਤਾਰੀਆਂ, ਇਹ ਸਰਕਾਰ ਦੀ ਬਹੁਤ ਬੜੀ ਨਲਾਇਕੀ ਹੈ। ਅਸੀਂ ਤਾਂ ਆਪ ਕਹਿੰਦੇ ਆ ਵੀ ਜਿਹੜੇ ਬੰਦਿਆਂ ਨੇ ਪੱਗਾਂ ਉਤਾਰੀਆਂ ਉਹਨਾਂ ਤੇ ਸਿਰਫ ਕਾਰਵਾਈ ਹੋਵੇ, ਉਹਨਾਂ ਨੂੰ ਸਿੱਧਾ ਟਰਮੀਨੇਟ ਕੀਤਾ ਜਾਵੇ।
ਜੀ, ਡੱਲੇਵਾਲ ਸਾਹਿਬ ਕਦੋਂ ਤੱਕ ਕਹਿ ਰਹੇ ਨੇ ਅਸੀਂ ਪਹੁੰਚਾਂਗੇ ਇੱਥੇ ਜੀ?
ਹਾਂਜੀ, ਸਾਰੀ ਜਥੇਬੰਦੀਆਂ ਜਿੰਨੀ ਵੀ ਕਿਸਾਨ ਪੰਜਾਬ ਦੀ ਕਿਸਾਨ ਜਥੇਬੰਦੀਆਂ ਉਹ ਕੱਲੀ ਕੱਲੀ ਪਹੁੰਚੇਗੀਆਂ। ਬਾਕੀ ਕਿਸਾਨ ਜਥੇਬੰਦੀ ਦੇ ਪ੍ਰਧਾਨ ਜੀ ਇੱਧਰ ਵੀ ਖੜੇ ਆ, ਸਾਡੇ ਨਾਲ ਖੜੇ, ਗੱਲਬਾਤ ਕਰੋ ਜੀ ਇਹਨਾਂ ਨਾਲ।
ਧੰਨਵਾਦ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।